2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵੱਲੋਂ ਸੁਣਾਏ ਗਏ ਫੈਸਲੇ ਅਨੁਸਾਰ ਪੰਜ ਮੈਂਬਰੀ ਕਮੇਟੀ ਪਹਿਲੀ ਵਾਰ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸੰਗਤ ਦੇ ਦਰਸ਼ਨ ਕਰਨ ਆ ਰਹੀ ਹੈ। ਬਹੁਤ ਵੱਡਾ ਹੁੰਗਾਰਾ, ਜਿਵੇਂ ਕਿ ਲੋਕਾਂ 'ਚ, ਆਮ ਪਿੰਡਾਂ 'ਚ ਨੁੱਕਰ ਨੁੱਕਰ ਤੇ ਸੱਥ ਤੇ ਹਰੇਕ ਤੇ ਚਰਚਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਹ ਲੋਕ ਮਹਿਸੂਸ ਕਰਦੇ ਨੇ ਕਿ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਪੰਥ ਫੇਰ ਤੋਂ ਇੱਕ ਬੁਲੰਦੀਆਂ ਤੇ ਜਾਏਗਾ ਤੇ ਇਸ ਨੂੰ ਯਕੀਨੀ ਬਣਾਉਣ ਲਈ ਜਿੱਥੇ ਕਿ ਭਰਤੀ ਕਈ ਲੱਖਾਂ ਟੱਪ ਗਈ ਹੈ, ਬਹੁਤ ਹੁੰਮ ਹੁਮਾ ਕੇ 24 ਤਰੀਕ ਨੂੰ ਵਿਰਾਸਤ ਵੇਲਾ ਅੱਜ ਸਮੁੱਚੀ ਜ਼ਿਲ੍ਹੇ ਦੀ ਜਥੇਬੰਦੀ, ਜਿਹਦੀ ਕਿ ਸਰਪ੍ਰਸਤੀ ਸਰਦਾਰ ਚੰਦੂਮਾਜਰਾ ਸਾਹਿਬ ਨੇ ਕੀਤੀ, ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਹਰੇਕ ਸੁੱਖ ਸਹੂਲਤ ਸੰਗਤ ਨੂੰ ਪ੍ਰਦਾਨ ਕਰਨ ਲਈ, ਤਾਂ ਕਿ ਕੋਈ ਔਕੜ ਨਾ ਆਵੇ ਉਹਨਾਂ ਨੂੰ ਵਿਰਾਸਤ ਵੇਲਾ ਪਹੁੰਚਣ ਨੂੰ 24 ਤਰੀਕ ਨੂੰ, ਤੇ ਉਹਨੂੰ ਕਾਮਯਾਬ ਬਣਾਉਣ ਨੂੰ ਅੱਜ ਇਹ ਮੀਟਿੰਗ ਕੀਤੀ ਗਈ। ਦੂਸਰੀ ਇਹ ਬੇਨਤੀ ਹੈ ਕਿ ਸੰਨ 84 ਤੋਂ ਬਾਅਦ ਇਹ ਇੱਕ ਮੌਕਾ ਆਇਆ ਹੈ ਜਦੋਂ ਕਿ ਕੌਮ ਨੂੰ ਫੇਰ ਇਕੱਤਰ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਇਕੱਤਰ ਹੋਣਾ ਪੈਣਾ, ਇਕਜੁੱਟ ਹੋਣਾ ਪੈਣਾ। ਜੇ ਅੱਜ ਆਪਾਂ ਇਹ ਮੌਕਾ ਨਾ ਸੰਭਾਲਿਆ ਤੇ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕੋਈ ਵਿਰਾਸਤ ਨਹੀਂ ਛੱਡ ਕੇ ਜਾਵਾਂਗੇ। ਇਸ ਕਰਕੇ ਜੀ ਸਾਰਿਆਂ ਦੇ ਚਰਨਾਂ 'ਚ ਫੇਰ ਬੇਨਤੀ ਹੈ, ਤੁਹਾਡੇ ਕੈਮਰੇ ਦੇ ਅੱਖਾਂ ਰਾਹੀਂ ਮੈਂ ਸੰਗਤ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਕਿ ਜਿੱਥੇ ਅਸੀਂ ਤਾਂ ਝਾੜੂ ਮਰਦਾਰ ਹੋਕਾ ਦਿੰਦੇ ਫਿਰਦੇ ਆਂ, ਇਹ ਮਸਲਾ ਤੇ ਇਹ ਰਿਸ਼ਤਾ ਤੁਹਾਡਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਿੱਧਾ ਹੈ, ਇਹਦੇ ਵਿੱਚ ਕੋਈ ਵਿਚੋਲਾ ਨਹੀਂ। ਅਸੀਂ ਤਾਂ ਸਾਡੀ ਤਾਂ ਹੋਕਾ ਦੇਣ ਦੀ ਡਿਊਟੀ ਲੱਗੀ ਹੈ ਤੇ ਅਸੀਂ ਹੋਕਾ ਦੇਣ ਲਈ ਤੁਹਾਨੂੰ ਇੱਥੇ ਫੇਰ ਇਕੱਤਰ ਹੋਏ ਕਿ 24 ਤਰੀਕ ਨੂੰ ਆ ਕੇ ਪੰਜ ਮੈਂਬਰੀ ਕਮੇਟੀ ਦੀ ਵੱਧ ਤੋਂ ਵੱਧ ਆ ਕੇ ਵਿਚਾਰ ਸੁਣੋ ਤੇ ਹੌਸਲਾ ਅਫਜ਼ਾਈ ਕਰੋ ਤੇ ਆਪਣਾ ਜੀਵਨ ਸਫਲ ਕਰੋ। 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵੱਲੋਂ ਸੁਣਾਏ ਗਏ ਫੈਸਲੇ ਅਨੁਸਾਰ ਪੰਜ ਮੈਂਬਰੀ ਕਮੇਟੀ ਪਹਿਲੀ ਵਾਰ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸੰਗਤ ਦੇ ਦਰਸ਼ਨ ਕਰਨ ਆ ਰਹੀ ਹੈ। ਬਹੁਤ ਵੱਡਾ ਹੁੰਗਾਰਾ, ਜਿਵੇਂ ਕਿ ਲੋਕਾਂ 'ਚ, ਆਮ ਪਿੰਡਾਂ 'ਚ ਨੁੱਕਰ ਨੁੱਕਰ ਤੇ ਸੱਥ ਤੇ ਹਰੇਕ ਤੇ ਚਰਚਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਇਹ ਲੋਕ ਮਹਿਸੂਸ ਕਰਦੇ ਨੇ ਕਿ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਪੰਥ ਫੇਰ ਤੋਂ ਇੱਕ ਬੁਲੰਦੀਆਂ ਤੇ ਜਾਏਗਾ ਤੇ ਇਸ ਨੂੰ ਯਕੀਨੀ ਬਣਾਉਣ ਲਈ ਜਿੱਥੇ ਕਿ ਭਰਤੀ ਕਈ ਲੱਖਾਂ ਟੱਪ ਗਈ ਹੈ, ਬਹੁਤ ਹੁੰਮ ਹੁਮਾ ਕੇ 24 ਤਰੀਕ ਨੂੰ ਵਿਰਾਸਤ ਵੇਲਾ ਅੱਜ ਸਮੁੱਚੀ ਜ਼ਿਲ੍ਹੇ ਦੀ ਜਥੇਬੰਦੀ, ਜਿਹਦੀ ਕਿ ਸਰਪ੍ਰਸਤੀ ਸਰਦਾਰ ਚੰਦੂਮਾਜਰਾ ਸਾਹਿਬ ਨੇ ਕੀਤੀ, ਇੱਕ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਹਰੇਕ ਸੁੱਖ ਸਹੂਲਤ ਸੰਗਤ ਨੂੰ ਪ੍ਰਦਾਨ ਕਰਨ ਲਈ, ਤਾਂ ਕਿ ਕੋਈ ਔਕੜ ਨਾ ਆਵੇ ਉਹਨਾਂ ਨੂੰ ਵਿਰਾਸਤ ਵੇਲਾ ਪਹੁੰਚਣ ਨੂੰ 24 ਤਰੀਕ ਨੂੰ, ਤੇ ਉਹਨੂੰ ਕਾਮਯਾਬ ਬਣਾਉਣ ਨੂੰ ਅੱਜ ਇਹ ਮੀਟਿੰਗ ਕੀਤੀ ਗਈ। ਦੂਸਰੀ ਇਹ ਬੇਨਤੀ ਹੈ ਕਿ ਸੰਨ 84 ਤੋਂ ਬਾਅਦ ਇਹ ਇੱਕ ਮੌਕਾ ਆਇਆ ਹੈ ਜਦੋਂ ਕਿ ਕੌਮ ਨੂੰ ਫੇਰ ਇਕੱਤਰ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਇਕੱਤਰ ਹੋਣਾ ਪੈਣਾ, ਇਕਜੁੱਟ ਹੋਣਾ ਪੈਣਾ। ਜੇ ਅੱਜ ਆਪਾਂ ਇਹ ਮੌਕਾ ਨਾ ਸੰਭਾਲਿਆ ਤੇ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕੋਈ ਵਿਰਾਸਤ ਨਹੀਂ ਛੱਡ ਕੇ ਜਾਵਾਂਗੇ। ਇਸ ਕਰਕੇ ਜੀ ਸਾਰਿਆਂ ਦੇ ਚਰਨਾਂ 'ਚ।